ਧੂਰੀ ਦੇ ਮਲੇਰਕੋਟਲਾ ਰੋਡ ਤੇ ਇੱਕ ਕਾਰ ਅਸੈਸਰੀ ਦੀ ਦੁਕਾਨ ਨੂੰ ਬਿਜਲੀ ਸ਼ਾਰਟ ਸਰਕਟ ਨਾਲ ਅਚਾਨਕ ਅੱਗ ਲੱਗ ਗਈ ਹੈ। ਇਸ ਅੱਗ ਲੱਗਣ ਨਾਲ ਦੁਕਾਨਦਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਦੱਸਣਯੋਗ ਹੈ ਕਿ ਇਸ ਅੱਗ ਤੇ ਕਾਬੂ ਪਾਉਣ ਲਈ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਹਨ, ਪਰ ਹਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ, ਜਿਸ ਨੂੰ ਲੈ ਕੇ ਭਾਰੀ ਪੁਲਿਸ ਫੋਰਸ ਅਤੇ ਵਪਾਰੀ ਵਰਗ ਮੌਕੇ ਤੇ ਪਹੁੰਚ ਗਏ ਹਨ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਨਿਰੰਤਰ ਜਾਰੀ ਹੈ। ਇਸ ਮੌਕੇ ਟ੍ਰੈਫਿਕ ਇੰਚਾਰਜ ਸੰਜੇ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਜਲਦੀ ਹੀ ਅੱਗ ਤੇ ਕਾਬੂ ਪਾ ਲਿਆ ਜਾਵੇਗਾ ਅਤੇ ਅੱਗ ਤੇ ਕਾਬੂ ਪਾਉਣ ਲਈ ਚਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ ਗਈਆਂ ਹਨ। ਇਸ ਸਾਰੇ ਮਾਮਲੇ ਬਾਰੇ ਜਦ ਦੁਕਾਨਦਾਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਿਜਲੀ ਦੇ ਸ਼ਾਰਟ ਸਰਕਟ ਨਾਲ ਇਹ ਅੱਗ ਲੱਗੀ ਹੈ, ਜਿਸ ਨਾਲ ਸਾਡੀ ਦੁਕਾਨ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਹੈ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਇਸ ਮੌਕੇ ਵਪਾਰ ਮੰਡਲ ਦੇ ਪ੍ਰਧਾਨ ਵਿਕਾਸ ਚੈਨੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਮੁੱਚਾ ਵਪਾਰੀ ਵਰਗ ਦੇ ਵਿੱਚ ਅਫਸੋਸ ਪਾਇਆ ਜਾ ਰਿਹਾ ਹੈ ਅਤੇ ਜਲਦੀ ਹੀ ਪੰਜਾਬ ਸਰਕਾਰ ਨੂੰ ਇਸ ਦੇ ਮੁਆਵਜ਼ੇ ਦੀ ਮੰਗ ਕੀਤੀ ਜਾਵੇਗੀ।
ਇਹ ਸਰ ਹਾਲੇ ਫਾਇਰ ਫਾਇਰ ਬ੍ਰਿਗੇਡ ਬੁਲਾ ਕੇ ਕੰਟਰੋਲ ਕਰ ਰੱਖਿਆ ਕਿਤੇ, ਪਰ ਇਹ ਪਤਾ ਵੀ ਕਿ ਕਿਵੇਂ ਲੱਗੀ ਹੈ।
ਕਿੰਨੀਆਂ ਗੱਡੀਆਂ ਉਰੇ ਪਹੁੰਚ ਚੁੱਕੀਆਂ ਨੇ?
ਫਾਇਰ ਬ੍ਰਿਗੇਡ ਤਿੰਨ ਗੱਡੀ ਆ ਗਏ ਸਰ।
ਮਲੇਰਕੋਟਲਾ ਰੋਡ ਤੇ ਇੱਕ ਦੁਕਾਨ ਨੂੰ ਅੱਗ ਲੱਗੀ ਆ, ਦੁਕਾਨਦਾਰ ਦਾ ਲੱਖਾਂ ਦਾ ਨੁਕਸਾਨ ਚੁੱਕਿਆ ਹੈ।
ਬੜੀ ਦੁਖਦਾਈ ਖਬਰ ਅੱਜ ਸਾਹਮਣੇ ਆਈ ਜਦੋਂ ਪਤਾ ਲੱਗਿਆ ਇੱਕ ਦੁਕਾਨਦਾਰ ਦੀ ਸਾਰੀ ਜਿਹੜੀ ਜ਼ਿੰਦਗੀ ਦੀ ਮਿਹਨਤ ਹੈ, ਉਹ ਲੱਗੀ ਹੋਈ ਹੁੰਦੀ ਹੈ। ਇਹਦਾ ਹੁਣ ਕਾਰਨ ਪਤਾ ਲੱਗੇਗਾ ਵੀ ਕਿਸ ਕਾਰਨ ਜਿਹੜਾ ਨੁਕਸਾਨ ਹੋਇਆ ਹੈ। ਸੋ ਪੂਰਾ ਵਪਾਰ ਮੰਡਲ, ਸਾਰੀ ਧੂਰੀ ਦੇ ਵਪਾਰੀ ਵੀਰ ਔਰ ਸ਼ਹਿਰ ਦੁਕਾਨਦਾਰ ਭਰਾ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਜਿੱਥੇ ਤੱਕ ਵੀ ਹੋਊਗੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਹੜੇ ਮੌਕੇ ਤੇ ਪੂਰੀ ਤਰ੍ਹਾਂ ਮੁਸਤੈਦ ਨੇ, ਔਰ ਮੈਂ ਸਰਕਾਰ ਨੂੰ ਵੀ ਕੋਈ ਅਪੀਲ ਵੀ ਕਰਾਂਗਾ ਤੇ ਵਿਸ਼ਵਾਸ ਵੀ ਦਿਵਾਉਣਾ ਵੀ ਜੋ ਯਥਾ ਸੰਭਵ ਸ਼ਕ ਮਦਦ ਹੈ, ਉਹ ਵੀ ਅਸੀਂ ਵਪਾਰੀ ਵੀਰ ਦੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਵਪਾਰੀ ਆਪਣੇ ਪੈਰੋਂ ਪੈਰਾਂ ਤੇ ਦੁਬਾਰਾ ਸਟੈਂਡ।
ਕੀ ਨਾਮ ਹੈ ਤੁਹਾਡਾ ਜੀ?
ਮਨਪ੍ਰੀਤ ਸਿੰਘ ਜੀ।
ਕੀ ਨਾਂ ਸੀ ਆਪਣੀ ਦੁਕਾਨ ਦਾ ਜੀ?
ਐਮਐਮ ਐਂਟਰਪ੍ਰਾਈਜ਼।
ਕਿਵੇਂ ਲੱਗੀ ਅੱਗ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਦੁਕਾਨ ਦੇ ਅੰਦਰ ਹੀ ਬੈਠੇ ਸੀ ਜੀ। ਸਾਡੇ ਬਾਹਰ ਆ ਨਾ, ਬਾਹਰੋਂ ਆ ਕੇ ਦੱਸਿਆ ਵੀ ਉੱਪਰਲੇ ਪਾਸੋਂ ਧੂੰਆਂ ਨਿਕਲ ਰਿਹਾ। ਅਸੀਂ ਨੀਚੇ ਹੀ, ਸਾਨੂੰ ਹੁਣ ਉਸ ਟਾਈਮ ਪਤਾ ਨਹੀਂ ਲੱਗ ਰਿਹਾ ਤੇ ਵੀ ਉਹ ਜਦੋਂ ਜੇ ਦੇਖਦੇ ਦੇਖਦੇ ਜ਼ਿਆਦਾਤਰ ਸਾਡਾ ਜਿਹੜਾ ਸਮਾਨ ਉਹ ਪਲਾਸਟਿਕ ਦਾ ਸੀ, ਪਲਾਸਟਿਕ ਦਾ ਤੇ ਗੱਤੇ 'ਚ ਪੈਕਿੰਗ ਹੁੰਦਾ ਵੀ ਉਹ ਅੱਗ ਬਹੁਤ ਤੇਜ਼ੀ ਨਾਲ, ਜਦੋਂ ਅਸੀਂ ਦੇਖਿਆ ਇੱਕਦਮ ਅੱਗ ਵੱਧ ਰਹੀ ਆ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਆਂਦੇ ਆਂਦੇ ਉੱਪਰ ਥੱਲੇ ਸਾਰੀ ਅੱਗ ਫੈਲ ਗਈ ਵੀ ਕਾਬੂ ਤੋਂ ਬਾਹਰ ਹੋ ਗਈ। ਹੁਣ ਆਹ ਤੁਹਾਡੇ ਸਾਹਮਣੇ ਚਾਰ ਪੰਜ ਗੱਡੀਆਂ ਲੱਗੀਆਂ ਨੇ ਵੀ ਅੱਗ ਤੇ ਕਾਬੂ ਪਾ ਰਹੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਵਾ ਡੇਢ ਕਰੋੜ ਦਾ ਐਸਟੀਮੇਟ ਹੈ ਵੀ ਇੰਨਾ ਕੁ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਜੀ ਵੀ ਸਾਡੇ ਵੀ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਵੀ ਸਾਨੂੰ।
ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ? ਉੱਚੀ ਬੋਲੋ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਬੇਨਤੀ ਕਰਦੇ ਹਾਂ, ਸਾਡਾ ਨੁਕਸਾਨ ਹੈ ਜਿਹੜਾ ਬਹੁਤ ਜ਼ਿਆਦਾ ਹੋ ਗਿਆ। ਜਿਸ ਤਰ੍ਹਾਂ ਚਲੋ ਜੀ ਕੁਦਰਤੀ ਆਫਤ, ਅਸੀਂ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਰੇ ਮੰਨ ਲਓ ਕਿਸਾਨਾਂ ਨਾਲ ਜਾਂ ਹਰੇਕ ਵਰਗ ਨਾਲ ਸਰਕਾਰ ਖੜ੍ਹਦੀ ਹੈ, ਕਿ ਵਪਾਰੀਆਂ ਨਾਲ ਵੀ ਜੇ ਕੋਈ ਕੁਦਰਤੀ ਆਫਤ ਹੁੰਦੀ ਹੈ ਤਾਂ ਸਰਕਾਰ ਸਾਡੇ ਨਾਲ ਵੀ ਖੜ੍ਹੇ, ਸਾਡੀ ਮਦਦ ਕਰੇ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ ਸਰਕਾਰ।